ਹੋ ਜੀ ਸਰ ਪਾਣੀ ਸਿੱਟ ਨੂੰ ਆਹਤ ਮਿਲ ਗਈ ਹੈ ਕਿੰਨਾ ਕਿਤੇ ਜਥੇਬੰਦੀਆਂ ਦੇ ਵਿੱਚ ਰੋਸ਼ਨੀ ਦਾ ਸਮਰਥਕਾਂ ਚ ਰੋਸ਼ਨੀ ਜੀ ਕੋਈ ਗੱਲ ਇਹ ਆ ਵੀ ਜਿਹੜੀ ਵਿਵਾਨਤ ਤਾਂ ਤਦ ਕੋ ਕਾਨੂੰਨ ਅਨੁਸਾਰ ਹੀ ਮਿਲ ਜਾਂਦਾ ਜੇ ਹੁਣ ਇਹ ਕਹੇ ਵੀ ਜੀ ਕਿਸੇ ਨੇ ਇਹ ਕਰਾਤੀ ਜਾਂ ਕੋਈ ਕਿਸੇ ਢਿੱਲ ਕਰਤੀ ਢਿੱਲ ਢੋਲ ਵਾਲੀ ਕੋਈ ਗੱਲ ਨਹੀਂ ਕਾਨੂੰਨ ਦੇ ਮੁਤਾਬਕ ਵਿਵਾਨਤ ਮਿਲ ਜਾਂਦਾ ਲੱਗਦਾ ਜੀ ਲੋਕਾਂ ਦੇ ਹੱਕ ਅਸੀਂ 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 ਕੋ ਅਸੀਂ ਕਾਨੂੰਨ ਦਾ ਧੰਨਵਾਦ ਕਰਦੇ ਹਾਂ ਜੱਜ ਸਾਹਿਬਾਨ ਕਿੰਨਾ ਜੁਰਮਾਨਾ ਜਿਨ੍ਹਾਂ ਨੇ ਸਚਾਈ ਨੂੰ ਸੱਚੀ ਜਿੱਤੋ ਜੁਰਮਾਨਾ ਕਿੰਨਾ ਦੇਖੋ ਜੁਰਮਾਨਾ ਨਹੀਂ ਜੇ ਹੁੰਦਾ ਜੀ ਇਹ ਤਾਂ ਜਵਾਨ ਤਬਾਉਂਡ ਹੈ ਇੱਕ 50000 ਦਾ ਜੀ ਵੀ 50 ਹੈ ਬਾਈ ਬਾਉਂਡ ਦੇ ਕੇ ਤੁਸੀਂ ਆ ਬੰਦਾ ਬਾਹਰ ਜੀ ਜੁਰਮਾਨਾ ਬਣ ਗਈ ਹੈ ਜਵਾਨ ਤਬਾਉਂਡ ਇੱਕ ਹੈ ਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਗੱਲ ਸਾਹਮਣੇ ਆ ਰਹੀ ਸੀ ਟ੍ਰੈਵਲ ਚੱਲ ਰਹੇ ਹੋ ਆਰੋਪ ਲਗਾਏ ਜਾ ਰਹੇ ਸੀਗੇ ਤਾਂ ਮੇਰੇ ਕੋਲ ਕਿੰਨੇ ਕਿੰਨੇ ਸਾਹਮਣੇ ਜਿੱਕਰ ਕਿੰਨਾ ਦੂਰ ਕੇ ਹਾਂਜੀ ਦੇਖੋ ਇਹ ਅਸਲ ਇਹ ਹੈ ਚੋਰ ਆਪਦੇ ਆਪ ਨੂੰ ਸੱਚ ਸੱਚ ਸ਼ਬਦ ਕਰਦਾ ਪਰ ਚੋਰ ਚੋਰੀ ਦੇ ਦੇਖੋ ਸਾਰੇ ਠੱਗਾ ਜਾਣਤਾ ਜਿਹੜੇ ਉਹ ਠੱਗ ਜਿਹੜਾ ਜਾਣਦਾ ਸਾਰੇ ਠੱਗ ਨਹੀਂ ਹੋ ਸਕਦੇ ਕੁਝ ਲੋਕ ਹੁੰਦੇ ਆ ਜਿਹੜੇ ਮਤਾਂ ਠੱਗ ਹੁੰਦੇ ਇਸ ਕਰਕੇ ਉਹਨਾਂ ਨੇ ਆਪ ਦਾ ਵੀ ਤਰਫ ਪੱਖ ਰੱਖਣ ਦੇ ਮਾਰਿਆ ਨੇ ਇੱਕ ਝੂਠੀ ਐਫ ਆਰ ਦਾ ਤਿਕਰਾਈ ਜਿਹੜੀ ਔਰਤ ਨੇ ਐਫ ਆਰ ਦਾ ਤਿਕਰਾਈ ਹੈ ਉਨੇ ਤਾਬ ਤੇ ਕਟੋ ਕਟ ਵੀ ਮੇਰੇ ਹਿਸਾਬ ਨਾਲ ਤਿੰਨ ਐਫਰਾਂ ਤਾਂ ਮੈਂ ਦੇਖ ਲਿਆ ਜੀ ਜਿਹੜੇ ਕੋਰਟ 138 ਦੀਆਂ ਕਮਪਲੇਟਾਂ ਚੱਲਣ ਉਹ ਵੱਖਰੀਆਂ ਨੇ ਉਹ ਉਹ ਪਰਚਾ ਦਾ ਦਿੱਕਰਾਉਗੀ ਇਹ ਸ਼ਰਅ ਗਲਤ ਝੂਠ ਭਰਾ ਰਹੀ ਗੱਲ ਪਰਚਾ ਦਾ ਦੰਦ ਹੋ ਜਾਂ ਗ੍ਰਿਫਤਜ਼ਾਰੀ ਦੀ ਦੇਖੋ ਸੁਪਰੀਮ ਕੋਰਟ ਦੇ ਲਾਅ ਦੇ ਅਨੁਸਾਰ ਦੇਖੋ ਜਿਹੜੀ ਸਜ਼ਾ 7 ਸਾਲ ਤੋਂ ਥੱਲੇ ਆ ਉਹਦੇ ਨੂੰ ਕੁਆਰੀ ਗ੍ਰਿਫਤਜ਼ਾਰੀ ਤੋਂ ਪਹਿਲਾਂ ਕੁਆਰੀ ਕਰਨੀ ਬਣਦੀ ਆ ਪ੍ਰਸ਼ਾਸਨ ਨੇ ਨਹੀਂ ਤੇ ਲੋਕ ਕਿਤਨਾ ਕਿਤੇ ਪ੍ਰਸ਼ਾਸਨ ਦੇ ਕੋਈ ਪ੍ਰੈਸ਼ਰ ਹੋ ਸਕਦਾ ਜੇ ਕੋ ਸਾਡਾ ਪ੍ਰਸ਼ਾਸਨਾ ਜੇ ਕਹਿੰਦੇ ਸਾਨੂੰ ਗੁੱਸਾ ਨਹੀਂ ਕੋਈ ਜਾਂ ਕਹਿੰਦੇ ਹੋਰ ਚਲੋ ਹੁਣ ਬਾਹਲੇ ਕੋਈ ਸਿਆਸੀ ਗੱਲਾਂ ਕਰਗੇ ਠੀਕ ਨਹੀਂ ਤੁਹਾਨੂੰ ਪੁਲਿਸ ਤੇ ਬੁਲਦਾ ਸਿਆਣੇ ਲੈ ਕਹਿੰਦੇ ਆ ਪੁਲਿਸ ਤਾਂ ਕਿ ịtਕਿਆ ਤੇ ਚਿੱਕਣ ਦਾ ਚਲਕਿਆ ਗੁੱਸਾ ਨਹੀਂ ਤੇ ਹੁਣ ਉਹਦੇ ਤੇ ਕਾਰਵਾਈ ਕੀਤੀ ਜਾ ਵੀ ਜਿਨ੍ਹਾਂ ਨੇ ਲਗਭਗ ਤੇ ਲਿਖਿਆ ਹੋਇਆ ਦੇਖੋ ਜੀ ਗੱਲ ਇਹ ਅਸੀਂ ਅਸੀਂ ਆਪ ਦੇ ਬਣਿਓ ਕੋ ਕੱਚ ਨਹੀਂ ਛਟਾਗੇ ਜੇ ਸਾਡੇ ਤੋਂ ਨੂੰ ਝੂਠਾ ਕਰਾਇਆ ਸਾਡੇ ਦੇ ਝੂਠਾ ਕਰਾਇਆ ਜੀ ਕਿਉਂਕਿ ਅਸੀਂ ਵੀ ਉਸਰਾ ਪਾਵਾਂਗੇ ਅਸੀਂ ਵੀ ਇਨਸਾਫ ਤਾਂ ਲੈਣਾ ਨਾ ਜੀ ਸਾਤਾ ਸਾਹਮਣੇ ਹੋਣਾ ਨਾ ਜੀ ਅਸੀਂ ਬਖਸ਼ਾਂਗੇ ਥੋੜੋ ਜੀ ਠੀਕ ਹਾਂਜੀ ਅੱਛਾ ਹੋਰ ਸੁਣਿਓ ਜੀ ਜੀ ਸਰ ਜਿਨ੍ਹਾਂ ਲੋਕਾਂ ਦੇ ਅਸੀਂ ਪੈਸੇ ਹਲਕਾ ਕਰੋਨਾ ਹੋ ਗਿਆ ਕਢਾਤੇ ਹਜ਼ਾਰਾਂ ਲੋਕਾਂ ਦੇ ਉਹ ਸਾਡੇ ਕੋਲ ਧੜਾ ਤੜਾ ਫੂਲੀਟਰ ਸਿੱਤੇ ਜਾਂਦੇ ਲਿਆ ਲਿਆ ਵਿਆਹ ਲੋ ਜੀ ਅਸੀਂ ਇਹ ਫਿਰ ਦਿੰਨੇ ਦੋ ਕਿੱਥੇ ਅੰਦਾ ਬੋਲੋ ਕਿੱਥੇ ਆਹ ਲਾਤਰੇ ਕਿਤੇ ਨਾ ਕਿਤੇ ਸਚਾਈ ਦੀ ਜਿੱਤ ਹੋ ਰਹੀ ਹੈ ਬਿਲਕੁਲ ਸਚਾਈ ਦੀ ਜਿੱਤ ਹੋ ਰਹੀ ਹੈ ਜੀ ਆਖਰਕਾਰ ਸਚਾਈ ਦੀ ਜਿੱਤ ਹੋਣੀ ਹੈ ਹਨਨ ਸਿੰਘੂ ਵਾਲੇ ਮਾਮਲੇ ਦੇ ਵਿੱਚ ਅੱਜ ਜ਼ਮਾਨਤ ਲੱਗੀ ਹੋਈ ਸੀ ਅਦਾਲਤ ਨੇ ਸਾਡੀ ਬਹਿਸ ਸੁਣਨ ਤੋਂ ਬਾਅਦ ਜ਼ਮਾਨਤ ਮਨਜ਼ੂਰ ਕਰ ਦਿੱਤੀ ਕਿਉਂਕਿ ਉਹਦੀ ਜਿਹੜੀ ਗ੍ਰਿਫਤਾਰੀ ਹੋਈ ਸੀ ਉਹ ਟੋਟਲੀ ਇਲੈਗਲ ਸੀ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜੇ ਮੁਕਾਦਮੇ ਵਿੱਚ ਕੈਦ 7 ਸਾਲ ਤੋਂ ਘੱਟ ਉਹਨਾਂ ਮੁਕਾਦਮਿਆਂ ਦੇ ਵਿੱਚ ਪਹਿਲਾਂ ਸੈਕਸ਼ਨ 48A CrPC ਦਾ ਨੋਟਿਸ ਦੇਣਾ ਜ਼ਰੂਰੀ ਹੁੰਦਾ ਪਰੰਤੂ ਇਸ ਮੁਕੱਦਮੇ ਦੇ ਵਿੱਚ ਕੋਈ ਵੀ ਨੋਟਿਸ ਜਾਰੀ ਨਹੀਂ ਕੀਤਾ ਗਿਆ 2124 ਨੂੰ ਮੁਕੱਦਮਾ ਦਰਜ ਕੀਤਾ ਗਿਆ ਤੇ ਉਸੇ ਦਿਨ ਹੀ ਭਾਨ ਸਿੱਧੂ ਨੂੰ ਘਰ ਤੋਂ ਗ੍ਰਿਫਤਾਰ ਕਰ ਲਿਆ ਜਿਹੜਾ ਕਿ ਬਿਲਕੁਲ ਟੋਟਲੀ ਇਲੀਗਲ ਹੈ ਤੇ ਇਸ ਮਾਮਲੇ ਦੇ ਵਿੱਚ ਹੁਣ ਅਗਲਾ ਐਕਸ਼ਨ ਕੀ ਕੋਰਟ ਦੇ ਵਿੱਚ ਕਿਹੜੇ-ਕਿਹੜੇ ਤੁਸੀਂ ਜਿਹੜੇ ਤੱਥ ਪੇਸ਼ ਕੀਤੇ ਆ ਜਾਂ ਕਿਸ ਤਰੀਕੇ ਦੀ ਰਾਹਤ ਹੈ ਇਸ ਮੁਕੱਦਮੇ ਵਿੱਚ ਮਦਈ ਮੁਕੱਦਮੇ ਦੇ ਖਿਲਾਫ ਪਹਿਲਾਂ ਹੀ ਦੋ ਦਰਜ ਦੋ ਦੋ ਮੁਕੱਦਮੇ ਦਰਜਾ ਜਿਨ੍ਹਾਂ ਦਾ ਨੰਬਰ ਐਫਆਈਆ ਨੰਬਰ 140 ਮਿਤੀ 24/6/20 ਥਾਣਾ ਡਿਵੀਜ਼ਨ ਨੰਬਰ 8 ਲੁਧਿਆਣਾ ਵਿੱਚ ਦਰਜਾ ਜਿਹੜਾ ਕਿ 17 ਲੱਖ 77000 ਦਾ ਫਰਾਡ ਆ ਜੀ ਦੂਸਰਾ ਮੁਕਦਮਾ ਤਾਂ ਐਫਆਈਆ ਨੰਬਰ 220 ਮਿਤੀ 30/11/19 ਥਾਣਾ ਦਾਖਾ ਧਾਰਾ 420 120 ਵੀ ਜਿਹੜਾ ਕਿ 22 ਲੱਖ ਰਕਮ ਦੇ ਤਹਿਤ ਦਰਜਾ ਇਸ ਤੋਂ ਬਿਨਾ ਹੋਰ ਵੀ ਕਾਫੀ ਮੁਕੱਦਮੇ ਮਦਈ ਮੁਕੱਦਮਾ ਇੰਦਰਜੀਤ ਕੌਰ ਦੇ ਖਿਲਾਫ ਦਰਜ ਨੇ ਜੀ ਜੀ ਉਸ ਮਾਮਲੇ ਦੇ ਵਿੱਚ ਕੋਈ ਐਕਸ਼ਨ ਜਾਂ ਕਿਸ ਤਰੀਕੇ ਦੀ ਕਾਰਵਾਈ ਤੁਹਾਡੇ ਵੱਲੋਂ ਨਹੀਂ ਇਹ ਮੁਕੱਦਮੇ ਪਹਿਲਾਂ ਹੀ ਅਦਾਲਤ ਵਿੱਚ ਚੱਲ ਰਹੇ ਆ ਜੇ ਕੋਈ ਹੋਰ ਕੋਈ ਆਊਗਾ ਸਾਡੇ ਕੋਲੇ ਵਿਕਟਮ ਤਾਂ ਅਸੀਂ ਉਹਦੀ ਐਪਲੀਕੇਸ਼ਨ ਤਿਆਰ ਕਰਕੇ ਪੁਲਿਸ ਅਥਾਰਟੀ ਨੂੰ ਦੇਵਾਂਗੇ ਸਰ ਕਿਤੇ ਨਾ ਕਿਤੇ ਇਹ ਵੀ ਚੈਲੰਜ ਕੀਤਾ ਹੋਊਗਾ ਕਿ ਜਿਹੜੇ ਜਿਸ ਤਰੀਕੇ ਨਾਲ ਮਾਮਲਾ ਦਰਜ ਹੋਇਆ ਪਹਿਲਾਂ ਬੁਲਾਇਆ ਜਾਂਦਾ ਹੈ ਦੂਤਰ ਤੇ ਨੂੰ ਬੁਲਾਇਆ ਜਾਂਦਾ ਉਹਨਾਂ ਦੇ ਬਿਆਨ ਦਰਜ ਹੁੰਦੇ ਆ ਉਸ ਤੋਂ ਬਾਅਦ ਕੋਈ ਕਾਰਵਾਈ ਹੁੰਦੀ ਹੈ ਪਰੰਤੂ ਇਹ ਮੁਕਾਦਮੇ ਵਿੱਚ ਪਾਨਾ ਸਿੱਧੂ ਦੇ ਕੋਈ ਬਿਆਨ ਦਰਜ ਨਹੀਂ ਕੀਤੇ ਗਏ ਨਾ ਗਈ ਨਾ ਹੀ ਕੋਈ ਤੱਥ ਇਕੱਠੇ ਕੀਤੇ ਗਏ ਪੁਲਿਸ ਵੱਲੋਂ ਜਿਹੜੇ ਇਸ ਸਾਫਤ ਕਰਨਕ ਪਾਨਾ ਸਿੱਧੂ ਨੇ ਕੋਈ ਜੁਰਮ ਕੀਤਾ ਜੀ ਪਾਨਾ ਸਿੱਧੂ ਦੇ ਖਿਲਾਫ ਕੋਈ ਵੀ ਧਾਰਾ 384 ਦੇ ਤਹਿਤ ਕੇਸ ਮੇਡ ਆਊਟ ਨਹੀਂ ਹੁੰਦਾ ਹੈਗਾ ਕਿਉਂਕਿ ਉਹਨੇ ਕਦੇ ਵੀ ਮਨੀ ਐਕਸਟਾਰਟ ਨਹੀਂ ਕੀਤਾ ਇਸ ਵਿਕਟਮ ਤੋਂ ਜੀ ਤੇ ਹੁਣ ਸਰ ਰਾਹਤ ਮਿਲ ਗਈ